ਆਹ ਦੇਖੋ ਜੀ, ਮਹਿੰਦਰਾ ਵਾਲਿਆਂ ਨੇ mahindra 265 DI ਨੂੰ ਕਿੰਨਾ ਛੋਟਾ ਬਣਾਤਾ। ਅਸਲ ਦੇ ਵਿੱਚ ਇਹ ਬਣਾਤਾ ਜੀ orchard ਟਰੈਕਟਰ। mahindra 265 ਨੂੰ ਜਿਹੜਾ ਕੰਪਰੈਸ ਕਰਤਾ ਜੀ, ਚੌੜਾਈ ਘਟਾਤੀ ਹੈ ਇਹਦੀ ਤੇ ਲੰਬਾਈ ਵਗੈਰਾ ਉਨੀ ਰਹਿ ਗਈ, ਟਾਇਰ ਵਗੈਰਾ ਛੋਟੇ ਕਰਕੇ ਇਹਨੂੰ ਬਾਗਬਾਨੀ ਵਾਸਤੇ ਤਿਆਰ ਕਰਤਾ ਜੀ mahindra 265। ਸੋ ਇਹਦਾ ਜਿਹੜਾ ਉਹੀ ਇੰਜਨ ਆ ਜਾਂਦਾ ਗਾ, 33 HP ਦਾ ਜਿਹੜਾ ਇੰਜਨ ਆ। ਤੇ ਫਰੰਟ ਜਿਹੜਾ ਹਿੱਸਾ ਦੇਖ ਸਕਦੇ ਹੋ, ਕਰਵ ਹਿੱਸਾ ਹੈਗਾ ਤੇ ਪੂਰਾ ਹੈਵੀ ਡਿਊਟੀ ਹਿੱਸਾ ਤੇ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਇਹ ਜਿਹੜਾ ਟਰੈਕਟਰ ਆ ਜਾਂਦਾ। ਸੋ ਜਿਹੜੀ ਸ਼ੋਅ ਵਗੈਰਾ ਉਵੇਂ ਹੀ ਸੇਮ ਆ ਤੇ ਜਿਹੜੇ ਫਰੰਟ ਤੇ ਪਿਛਲੇ ਟਾਇਰ ਆ ਉਹ ਥੋੜ੍ਹੇ ਜਿਹੇ ਚੇਂਜ ਕੀਤੇ ਆ, ਮਤਲਬ ਉਹਨੂੰ ਛੋਟਾ ਕਰਨ ਵਾਸਤੇ, ਜਿਵੇਂ ਬਾਗਬਾਨੀ ਵਾਸਤੇ ਆ ਤਾਂ ਉਸ ਹਿਸਾਬ ਨਾਲ ਇਹਨੂੰ ਤਿਆਰ ਕੀਤਾ ਹੋਇਆ ਹੈਗਾ। ਸੋ ਦੇਖ ਕੇ ਹੈਰਾਨੀ ਜਿਹੀ ਹੋਈ ਆ ਨਾ ਟਰੈਕਟਰ ਨੂੰ। ਤੇ 2000 ਰੇਟਡ RPM ਆ, 33 HP ਦਾ ਇਹ ਟਰੈਕਟਰ ਆ। ਜੇ ਆਪਾਂ ਲਿਫਟ ਵਗੈਰਾ ਦੀ ਵੀ ਗੱਲ ਕਰਦੇ ਉਹ ਵੀ ਤੁਹਾਨੂੰ ਦੱਸਦੇ ਹਾਂ। ਸੋ ਅੱਜ ਤੁਹਾਨੂੰ ਇੱਧਰ ਵੀ ਦਿਖਾ ਦਈਏ ਆ ਜਿਹੜਾ ਮੈਨੂੰ PTO ਵਾਲਾ ਲੀਵਰ, ਹਾਈ ਲੋ ਤੇ ਮੇਨ ਸਪੀਡਾਂ ਇੱਧਰ ਆ ਜਾਂਦੀਆਂ, ਤੁਸੀਂ ਦੇਖ ਸਕਦੇ ਹੋ। ਸੋ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਚਾਰਜਿੰਗ ਬਾਕਸ ਆ ਮਹਿੰਦਰਾ ਦੇ ਹਰੇਕ ਟਰੈਕਟਰ 'ਚ ਤੁਹਾਨੂੰ ਨਵੇਂ 'ਚ ਹੁਣ ਵੇਖਣ ਨੂੰ ਮਿਲਦਾ ਹੈਗਾ। orchard ਤੇ ਬਾਗਬਾਨੀ ਵਾਲਾ ਟਰੈਕਟਰ ਆ ਜਾਂਦਾ ਜੀ। ਡਿਜੀਟਲ ਐਨਾਲੋਗ ਮੀਟਰ ਦੇਖ ਸਕਦੇ ਹੋ ਤੁਸੀਂ, ਜਿਹੜਾ ਮਹਿੰਦਰਾ ਦੇ ਹਰ ਟਰੈਕਟਰ ਦੇ ਵਿੱਚ ਦੇਖਣ ਨੂੰ ਮਿਲਦਾ ਇੱਦਾਂ ਦੀ ਸੀਰੀਜ਼ ਦੇ ਵਿੱਚ ਮਹਿੰਦਰਾ ਦੇ। ਤੇ ਫਰੰਟ ਜਿਹੜਾ ਡਰਾਈਵਰ ਵਿਊ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਕੰਪਰੈਸ ਕਰਕੇ ਮਿੱਤਰੋ ਟਰੈਕਟਰ ਬਣਾਤਾ ਇਹਨੂੰ ਨਿੱਕਾ ਜਿਹਾ ਸੀ ਵੀ ਜਦੋਂ ਦੇਖਿਆ ਨਾ ਪੂਨੇ ਦੇ ਮੇਲੇ 'ਚ ਤਾਂ ਪੂਰਾ ਖਿੱਚ ਦਾ ਕੇਂਦਰ ਜਿਹਾ ਬਣਿਆ ਹੋਇਆ, ਸਾਨੂੰ ਲੱਗਿਆ ਯਾਰ ਵੀ ਇਹ ਵੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰੀਏ। ਦੇਖੋ ਨਿੱਕੇ ਨਿੱਕੇ ਮਡਗਾੜ ਤੇ ਮਡਗਾੜ ਛੋਟੇ ਕਰ ਦਿੱਤੇ ਜਾਂਦੇ ਇਹਦੇ, ਜਿਵੇਂ ਬਾਗਬਾਨੀ, ਜਿਵੇਂ ਆਪਣਾ ਹੁਣ ਇਹ ਮਹਿੰਦਰਾ ਵੱਡਾ ਦੇਖੀਏ 265 ਜਿਹੜੇ ਆਪਣੇ ਆਉਂਦੇ ਆ ਤਾਂ ਉਹਦੇ ਨਾਲੋਂ ਬਹੁਤ ਛੋਟਾ ਰਹਿ ਗਿਆ ਇਹ ਟਰੈਕਟਰ। ਤੇ ਆਪਦੇ ਵਿੱਚ ਹੀ ਲਾਜਵਾਬ ਆ। 45 ਕੁ ਲੀਟਰ ਦੀ ਇਹਦੀ ਜਿਹੜੀ ਡੀਜ਼ਲ ਟੈਂਕੀ ਆ ਜਾਂਦੀ ਆ। ਆਹ ਦੇਖੋ ਜੀ ਡਰਾਈਵਰ ਵਿਊ। ਤੇ ਅੱਜ ਤੁਹਾਨੂੰ ਪਿੱਛੋਂ ਵੀ ਸਾਰਾ ਚੱਲ ਕੇ ਦਿਖਾਉਣੇ ਆ। ਤੇ ਤੇਲ ਵਾਲੀਆਂ ਬ੍ਰੇਕਾਂ ਦੇ ਵਿੱਚ ਹੀ ਆ ਹੁਣ ਸਾਰੇ ਟਰੈਕਟਰ ਆ ਜਿਹੜੇ ਤੇਲ ਬ੍ਰੇਕਾਂ 'ਚ ਹੀ ਆਉਂਦੇ, ਇਹ 'ਚ ਤਾਂ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਗੀ। ਸੋ 24 ਆ ਜਿਹੜਾ 24 ਦਾ ਸਾਈਜ਼ ਆ ਪਿਛਲੇ ਟਾਇਰਾਂ ਦਾ ਤੇ ਬੁੱਲ ਪਿਨੀਅਨ ਜਿਹੜਾ ਇਹਦਾ ਪਿਛਲਾ ਹਿੱਸਾ ਆ ਜਾਂਦਾ ਹੈਗਾ। ਤੇ ਕੌਂਸਟੈਂਟ ਮੈਸ਼ ਆ ਜਿਹੜਾ ਇਹਦਾ ਉਹ ਗੇਅਰ ਆ ਜਾਂਦਾ ਹੈਗਾ। ਤੇ ਜੇ ਲਿਫਟ ਕਪੈਸਿਟੀ ਦੀ ਗੱਲ ਕਰੀਏ ਤਾਂ 1200 kg ਦੀ ਲਿਫਟ ਕਪੈਸਿਟੀ ਹੈ। PTO ਦੀ ਗੱਲ ਕਰੀਏ ਤਾਂ 29 ਕੁ HP ਦੀ ਇਹ ਜਿਹੜੀ ਜੀ PTO ਆ ਜਾਂਦੀ ਹੈ। 33 HP ਦਾ ਇਹ ਟਰੈਕਟਰ ਹੈ ਜੀ। ਸੋ ਇਸ ਟਾਈਪ ਦਾ ਜਿਹੜਾ ਇਹ ਟਰੈਕਟਰ ਆ ਡਿਜ਼ਾਈਨ ਕੀਤਾ ਗਿਆ ਸਪੈਸ਼ਲ ਬਾਗਬਾਨੀ ਵਾਸਤੇ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਡਬਲ ਪੰਪ ਆ, ਸਲੈਂਸਰ ਆ ਜਿਹੜਾ ਉਹ ਥੱਲੇ ਨੂੰ ਦਿੱਤਾ ਕਿਉਂਕਿ ਫਿਰ ਬਾਗਬਾਨੀ ਦੇ ਵਿੱਚ ਥੱਲੇ ਹੀ ਸਹੀ ਰਹਿੰਦਾ ਨਾ। ਤੇ ਡਬਲ ਆ, ਇੱਕ ਪਾਵਰ ਸਟੀਅਰਿੰਗ ਵਾਸਤੇ, ਇੱਕ ਜਿਹੜਾ ਹਾਈਡ੍ਰੋਲਿਕ ਸਿਸਟਮ ਵਾਸਤੇ ਜਿਹੜਾ ਇਹਦਾ ਸਟੀਅਰਿੰਗ ਦਿੱਤਾ। ਤੇ ਸਾਈਡ 'ਤੇ ਬੈਟਰੀ ਬਾਕਸ ਆ ਜਾਂਦਾ। ਸੋ ਆਹ ਦੇਖੋ ਜੀ, ਫਰੰਟ ਤੋਂ ਤਾਂ ਥੋੜ੍ਹਾ ਜਿਹਾ ਜਿਹੜੀ ਸ਼ੋਅ ਆ ਉਹਨੂੰ ਮਤਲਬ ਉੱਦਾਂ ਹੀ ਦਿੱਖ ਦਿੰਦੀ ਆ, ਪਰ ਪਿੱਛੋਂ ਜਿਹੜਾ ਇਹ ਟਰੈਕਟਰ ਬਹੁਤ ਛੋਟਾ ਬਣ ਗਿਆ ਜੀ। ਤਾਂ ਇਹਨੂੰ ਆਪਾਂ ਹੁਣ ਮਹਿੰਦਰਾ ਦਾ ਮਿੰਨੀ ਟਰੈਕਟਰ ਵੀ ਕਹਿ ਸਕਦੇ ਹਾਂ। ਸੋ ਸਾਰਾ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਹ ਦਿੱਤਾ ਹੋਇਆ ਇਹਦੇ ਵਿੱਚ ਸਾਰਾ ਸਿਸਟਮ ਉਵੇਂ ਹੀ ਹੈ ਵਰਕਿੰਗ, ਜਿਹੜਾ ਇੰਜਨ ਦੀ ਹਾਰਸ ਪਾਵਰ ਵਗੈਰਾ ਵੀ ਉੱਦਾਂ ਹੀ ਰੱਖੀ ਗਈ ਹੈ। ਫਰੰਟ ਵਗੈਰਾ ਵਿਊ ਸਾਰਾ ਸੇਮ ਹੀ ਆਇਆ ਹੈਗਾ। ਸੋ ਦੱਸਿਓ ਵੀ ਕਮੈਂਟ ਕਰਕੇ ਤੁਹਾਨੂੰ ਇਹ ਟਰੈਕਟਰ ਕਿਵੇਂ ਲੱਗਿਆ ਤੇ ਕਿਹੜੇ ਕਿਹੜੇ ਭਰਾ ਨੇ ਇਹ ਜਿਹੜਾ ਟਰੈਕਟਰ ਦੇਖਿਆ ਹੈਗਾ।